ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ, ਫਰੀਦਕੋਟ ਸ਼ਹਿਰ ਦੇ ਵਿੱਚੋਂ ਬਲਵੀਰ ਬਸਤੀ ਤੇ ਗਲੀ ਨੰਬਰ 10, ਬਲਵੀਰ ਬਸਤੀ ਦੇ 10 ਨੰਬਰ ਗਲੀ ਚੋਂ ਇਹ ਵੀਡੀਓ ਬਣਾ ਰਹੇ ਆ। ਤੇ ਇਹਨਾਂ ਬਾਈ ਹੋਰਾਂ ਕੋਲੋਂ ਮੈਂ ਜਦੋਂ ਤੋਂ ਚੈਨਲ ਦੀ ਸ਼ੁਰੂਆਤ ਹੋਈ ਆ ਉਦੋਂ ਤੋਂ ਹੀ ਜਦੋਂ ਕਿਤੇ ਨਗ ਵੇਚਦੇ ਆ ਤੇ ਮੈਂ ਵੀਡੀਓ ਬਣਾਉਣਾ। ਗਾਵਾਂ ਰੱਖਦੇ ਆ, ਸ਼ਹਿਰ ਦਾ ਮਾਹੌਲ ਆ ਤਾਂ ਤੰਗ ਜਗ੍ਹਾ ਹੈ। ਮੈਂ ਸਵੇਰ ਵੀਡੀਓ ਬਣਾ ਰਿਹਾ, ਅਜੇ ਸਾਫ਼ ਸਫਾਈ ਜਿਹੜੀ ਇੱਥੇ ਹੋਣ ਵਾਲੀ ਬਾਕੀ ਹੈ। ਪਸ਼ੂ ਜਿਹੜੇ ਬਾਈ ਹੋਰੀ ਨਵਾਈ ਜਾਂਦੇ ਸੀ, ਪਰ ਵੀਡੀਓ ਬਣਾਉਣ ਕਰਕੇ ਰੋਕਤਾ। ਇਹ ਮੈਂ ਚੀਜ਼ਾਂ ਇਸ ਕਰਕੇ ਦਿਖਾ ਰਿਹਾ ਵੀ ਜਦੋਂ ਤੰਗ ਜਗ੍ਹਾ ਤੇ ਪਸ਼ੂ ਰਹਿੰਦਾ ਤਾਂ ਥੋੜ੍ਹੀ ਬਹੁਤ ਉਹਦੇ ਖੁਰਾਂ ਦੀ ਸਮੱਸਿਆ ਬਣ ਜਾਂਦੀ ਹੈ, ਕਿਉਂਕਿ ਬੱਧਾ ਹੀ ਰਹਿਣਾ ਇੱਕੋ ਥਾਂ ਤੇ, ਥਾਂ ਵੀ ਗਿੱਲਾ ਹੁੰਦਾ ਰਹਿੰਦਾ, ਤਾਂ ਕਈ ਵਾਰ ਤੋਰ ਓਡੀ ਸੋਹਣੀ ਪਸ਼ੂ ਦੀ ਨਹੀਂ ਲੱਗਦੀ। ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਵੱਡੇ ਢਾਂਚੇ ਦੀ ਤੁਹਾਨੂੰ ਗਾਂ ਦਿਖਾਉਣੀ ਹੈ। ਬੜਾ ਸੋਹਣਾ ਹਵਾਨਾ ਤਿਆਰ ਆ ਦੋਸਤੋ, ਢਾਂਚਾ ਵੀ ਚੰਗਾ ਤੇ ਹਵਾਨੇ ਦੀ ਕੁਆਲਿਟੀ ਦੇਖਿਓ ਜੀ। ਫਿਕਸ ਬਿਲਕੁਲ ਹਵਾਨਾ, ਪਰ ਆਕਾਰ ਐਡਾ ਕੁ ਹੈ ਵੀ ਦੁੱਧ ਦਾ ਅੰਦਾਜ਼ਾ ਹੁੰਦਾ ਗਾਂ ਬਹੁਤ ਚੰਗਾ ਦੇਊਗੀ। ਅਗਲੇ ਥਣ ਤੋਂ ਅੱਗੇ ਨੂੰ ਹਵਾਨਾ ਨੋਟ ਕਰ ਲਓ ਪਹਿਲਾਂ, ਤੇ ਬੈਕ ਸਾਈਡ ਦੇ ਵਾਲੇ ਪਾਸੇ ਆ ਜਾਂਗੇ ਤੇ ਇਧਰੋਂ ਵੀ ਤੁਹਾਨੂੰ ਫਿਕਸ ਹਵਾਨਾ ਦਿਸੂਗਾ। ਸੋ ਇਹ ਗਾਂ ਦੋਸਤੋ ਵਿਕਾਊ ਹੈ, ਜਿਹਨੂੰ ਜਚੂਗੀ ਉਹ ਵੀਰ ਤਸੱਲੀ ਆ ਕੇ ਕਰ ਲੂਗਾ। ਨੰਬਰ ਸਕਰੀਨ ਤੇ ਚਲਾ ਦੂੰਗਾ। ਡਿਟੇਲ ਪਹਿਲਾਂ ਪੁੱਛਦੇ ਆ, ਤੋਰਾਂਗੇ ਬਾਅਦ ਚ। ਚਵਾਈ ਵਾਲਾ ਥਣ, ਹੱਥੀਂ ਚਵਾਈ ਵਾਲਾ ਬੜਾ ਸੋਹਣਾ ਦਿਸਦਾ। ਅਗਲੇ ਥਣ ਤੁਸੀਂ ਦੇਖ ਲਓ, ਪਿਛਲਾ ਥਣ ਜਦੋਂ ਪਸਮਾ ਚ ਆਊਗਾ ਤਾਂ ਅੱਧਾ ਇੰਚ ਹੋਰ ਇਦੋਂ ਵੱਧ ਜਾਣਾ। ਕੁਛ ਨੇੜ ਆਇਆ ਪਸ਼ੂ ਵਧਾ ਲੈਂਦਾ, ਵੈਸੇ ਹੁਣ ਵੀ ਮੁੱਠੀ ਦੀ ਚਵਾਈ ਵਾਲਾ ਥਣ ਹੈਗਾ। ਆਓ ਜਾਣਕਾਰੀ ਲਈਏ ਤੇ ਫਿਰ ਇਹਨੂੰ ਆਪਾਂ ਤੋਰਾਂਗੇ। ਤੋਰਨ ਦੀ ਕੋਸ਼ਿਸ਼ ਇਹ ਕਰਾਂਗੇ ਵੀ ਇੱਥੇ ਜਗ੍ਹਾ ਤੰਗ ਆ, ਕਿਸੇ ਗਲੀ 'ਚ ਤੋਰ ਲਈਏ। ਜੇ ਉੱਥੇ ਨਾ ਤੁਰੀ, ਕਈ ਵਾਰ ਪਸ਼ੂ ਡਰ ਜਾਂਦਾ, ਤਾਂ ਫਿਰ ਇੱਥੇ ਹੀ ਜਿੰਨਾ ਕੁ ਤੁਰ ਸਕਦੀ ਹੋਈ ਤੰਗ ਜਗ੍ਹਾ 'ਚ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸੋ।
ਅਮਨਦੀਪ ਸਿੰਘ ਵੀਰੇ।
ਅਮਨਦੀਪ ਬਾਈ, ਅੱਜ ਇੱਕ ਗਾਂ ਵੇਚਣ ਲੱਗੇ ਹੋ, ਘਰ ਦੀ ਆਪਣੀ?
ਹਾਂਜੀ। ਹਾਂਜੀ ਸਰ।
ਕਿੰਨਵਾਂ ਸੂਆ?
ਇਹ ਬਾਈ ਜੀ ਤੀਜਾ ਸੂਆ ਸੂਣ ਲੱਗੀ ਹੈ ਜੀ ਹੁਣ।
ਤੀਜਾ ਸੂਆ ਸੂਊਗੀ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ ਸੂਆ?
ਇਹ ਲੈ ਜਾਏਗੀ ਹਫਤਾ, ਹਫਤੇ ਤੋਂ ਥੱਲੇ ਥੱਲੇ ਰਹਿ ਜਾਏਗੀ ਅੱਵਲ ਤਾਂ।
ਠੀਕ ਹੈ, ਯਾਨੀ 5-4 ਦਿਨਾਂ ਚ ਸੂਬੂਗੀ ਅੰਦਾਜ਼ਾ ਨਾ।
ਹਾਂਜੀ।
ਦੁੱਧ ਬਾਈ ਕਿੰਨਾ ਕੁ ਦਿੰਦੀ?
ਦੁੱਧ ਬਾਈ ਜੀ ਪਹਿਲੇ ਸੂਏ ਨੇ ਦਿੱਤਾ ਸੀ ਸਾਡੇ ਕੋਲੇ 23 ਕਿਲੋ।
ਠੀਕ ਹੈ।
ਦੂਜੇ ਸੂਏ ਸਾਡੇ ਕੋਲੇ ਦਿੱਤਾ ਨੇ 27 ਕਿਲੋ। ਤੇ ਤੀਜਾ ਸੂਆ ਮਹਾਰਾਜ ਦੀ ਕਿਰਪਾ ਜੋ ਸਬੱਬ ਬਣੇਗਾ ਉਹ ਜਿੰਨਾ ਦੇ ਦੇਗੀ।
ਠੀਕ ਹੈ। ਠੀਕ ਹੈ। ਅੱਛਾ, ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਰੱਖਿਆ?
98,000 ਵੀਰੇ।
98,000।
ਹਾਂਜੀ।
ਅੱਛਾ, ਜਿਹੜਾ ਟੀਕਾ ਭਰਾਇਆ ਸਟਰਾ ਉਹ ਸਾਂਭਿਆ ਜਾਂ ਨਹੀਂ?
ਨਹੀਂ ਨਹੀਂ, ਸਾਂਭਿਆ ਨਹੀਂ ਟੀਕੇ ਦਾ ਚੰਗਾ ਹੀ ਹੈ।
ਉਹ ਨਹੀਂ ਸਾਂਭਿਆ।
ਹਾਂ।
ਠੀਕ ਹੈ, ਓਕੇ, ਹੋਇਓ ਪਾਸੇ ਮਾੜਾ। ਸੋ ਦੋਸਤੋ 98,000 ਰੇਟ ਹੈ। ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ 23 ਕਿਲੋ ਤੋਂ ਸ਼ੁਰੂਆਤ ਕੀਤੀ ਸੀ ਤੇ ਦੂਜੇ ਸੂਏ ਦਿੱਤਾ ਇਹਨੇ 27 ਕਿਲੋ। ਐਤਕੀ ਸੂਆ ਤੀਜਾ ਹੈ। ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਮੈਂ ਇੱਕ ਚੀਜ਼ ਨੋਟ ਕਰ ਰਿਹਾ ਇਸ ਗਾਂ ਦੀ ਵੀ ਇੱਥੇ ਤੰਗ ਜਗ੍ਹਾ 'ਚ ਗਿੱਲੇ ਥਾਂ ਤੇ ਰਹਿ ਕੇ ਵੀ ਹਵਾਨਾ ਬੜਾ ਸਾਫ਼ ਪਿਆ, ਖੁੱਚਾਂ ਧੋਤੇ ਹੈ, ਅੱਗੇ ਨੂੰ ਵੀ ਚੰਗਾ ਹਵਾਨਾ ਤੇ ਪਿਛਾਂਹ ਨੂੰ ਵੀ ਚੰਗਾ। ਬਾਕੀ ਤੋਰਦੇ ਹਾਂ ਆਪਾਂ ਇਹਨੂੰ ਤੇ ਫਿਰ ਤੁਹਾਨੂੰ ਇਹਦਾ ਢਾਂਚਾ ਚੰਗੀ ਤਰ੍ਹਾਂ ਹੀ ਦਿਖਾਉਣੇ ਆ। ਸੋ ਦੋਸਤੋ ਗਲੀ 'ਚ ਇਹਨੂੰ ਕੱਢ ਲਿਆ ਕਰਮ ਵਾਲੀ ਨੂੰ ਤੇ ਹੁਣ ਤੁਹਾਨੂੰ ਇਹ ਦਿਖਾਉਣੇ ਆ ਇਹਦਾ ਢਾਂਚਾ। ਵੱਡੇ ਕੱਦ ਕਾਠ ਦੀ ਗਾਂ, ਬਰੀਡਿੰਗ ਤੇ ਜੇ ਕੋਈ ਵੀਰ ਕੰਮ ਕਰਨਾ ਚਾਹੁੰਦਾ ਬੱਚੇ ਸੋਹਣੇ ਲੈ ਲਓਗੇ। ਹਾਂ, ਤੋਰ ਬਾਰੇ ਸ਼ੁਰੂਆਤ 'ਚ ਹੀ ਦੱਸਤਾ ਸੀ ਕਿਉਂਕਿ ਇੱਕੋ ਥਾਂ ਤੇ ਪਸ਼ੂ ਬੱਧੇ ਰਹਿੰਦੇ ਆ, ਕਰਮਾਂ ਨਾਲ ਹੀ ਖੁੱਲ੍ਹਦੇ ਆ ਤੇ ਕਰਮਾਂ ਨਾਲ ਹੀ ਤੁਰਦੇ ਆ। ਸੋ ਜਗ੍ਹਾ ਤੰਗ 'ਚ ਪਸ਼ੂ ਪਾਲਣ ਦਾ ਕੰਮ ਆਪਦੇ ਕਿੱਤੇ ਨੂੰ ਚਲਾਉਣ ਵਾਸਤੇ ਕਰਨਾ ਹੀ ਪੈਂਦਾ। ਸੋ ਇਹ ਗਾਂ ਦੋਸਤੋ ਵਿਕਾਊ ਆ ਅੱਜ ਦੀ ਵੀਡੀਓ ਦੇ ਵਿੱਚ।
ਤੀਜਾ ਸੂਆ ਵੀਰ ਕਹਿੰਦਾ ਵੀ ਘਰ ਦੀ ਗਾਂ ਤੇ ਤੀਜਾ ਸੂਆ ਇਹਨੇ ਸੂਣਾ। ਉਹ ਹੁਣ ਤੁਸੀਂ ਇਹਦੀ ਅਗਾੜੀ ਅਗਲੇ ਪਾਸਿਓਂ ਹਵਾਨਾ ਦੇਖ ਲਓ। ਡਿਮਾਂਡ ਇਹਦੀ ਜਿਹੜੀ ਰੱਖੀ ਆ ਵੀਰ ਨੇ ਉਹ 98,000 ਹੈ। ਮਾਣ ਤਾਨ ਥੋੜਾ ਬਹੁਤ ਕਰ ਦੂਗਾ ਇਹਦੇ ਵਿੱਚੋਂ ਵੀ। ਬਾਕੀ ਤੁਸੀਂ ਦੇਖੋ ਵੀ ਤੁਹਾਨੂੰ ਇਹ ਕਿੰਨੇ ਦੀ ਲੱਗਦੀ ਹੈ ਗਾਂ, ਕਿਵੇਂ ਜੱਚਦੀ ਹੈ, ਉਸ ਹਿਸਾਬ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਇਹ ਗਾਂ ਫੇਰ ਤੁਸੀਂ ਦੇਖ ਸਕਦੇ ਹੋ। ਬਾ ਮੋੜ ਲਾ ਬਾਈ ਭਾਵੇਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਸੀ ਦੋਸਤੋ ਵਿਕਰੀ ਵਾਲਾ ਤੇ ਉਹ ਤੁਹਾਨੂੰ ਗਾਂ ਦਿਖਾਤੀ ਹੈ। ਆ ਕੇ ਤਸੱਲੀ ਕਰ ਲਿਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।